ਗੋਇੰਦਵਾਲ ਸਾਹਿਬ ਤੋਂ ਖਡੂਰ ਸਾਹਿਬ ਨੂੰ ਆਉਂਦੀ ਸੜਕ ਜਾਂ ਖਡੂਰ ਸਾਹਿਬ ਤੋਂ ਗੋਇੰਦਵਾਲ ਸਾਹਿਬ ਨੂੰ ਜਾਂਦੀ ਹੋਈ ਸੜਕ, ਤੁਸੀਂ ਵੇਖਿਆ ਹੋਣਾ ਕਿ ਸਾਰੀ ਵਲ ਜਿਹੇ ਖਾਂਦਿਆਂ ਜਾਂਦੀ ਹੈ, ਕਦੀ ਇੱਧਰ ਨੂੰ, ਕਦੀ ਉੱਧਰ ਨੂੰ, ਜਿਵੇਂ ਕੋਈ ਚੀਜ਼ ਉਛਲੀ ਹੋਵੇ, ਜਿੱਧਰ ਨੂੰ ਉਛਲੀ ਹੋਵੇ ਤਾਂ ਉੱਧਰ ਨੂੰ ਹੀ ਸੜਕ ਇਹ ਮਤਲਬ ਝੂਟੇ ਮਾਟੇ ਲੈਂਦੀ ਹੈ, ਅੱਗੇ ਵੱਧਦੀ ਆ। ਕੁਝ ਭੈਣ ਭਰਾਵਾਂ ਦਾ ਵਿਚਾਰ ਹੈ ਕਿ ਗੋਇੰਦਵਾਲ ਸਾਹਿਬ ਤੋਂ ਇਹ ਸੜਕ ਜਦੋਂ ਖਡੂਰ ਸਾਹਿਬ ਨੂੰ ਆਉਂਦੀ ਆ ਤੇ ਇਸ ਰੋਡ ਦੇ ਉੱਪਰ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਜੀ, ਸਿੱਖਾਂ ਦੇ ਤੀਜੇ ਗੁਰੂ ਸਾਹਿਬਾਨ, ਜਿਹੜੇ ਸਨ ਉਹ ਗਾਗਰ ਦੇ ਵਿੱਚ ਜਲ ਭਰ ਕੇ ਲਿਆਉਂਦੇ ਸੀ ਬਿਆਸ ਤੋਂ ਧੰਨ ਧੰਨ ਗੁਰੂ ਅੰਗਦ ਸਾਹਿਬ ਜੀ ਲਈ। ਤੇ ਵੱਡੀ ਅਵਸਥਾ ਹੋਣ ਕਰਕੇ ਗੁਰਗੱਦੀ ਤੋਂ ਪਹਿਲਾਂ ਜਿਵੇਂ ਗਾਗਰ ਤੋਂ ਪਾਣੀ ਛਿਲਕਦਾ ਸੀ ਤੇ ਜਿੱਧਰ ਨੂੰ ਛਿਲਕ ਜਾਂਦਾ ਸੀ ਤੇ ਉਧਰੇ ਉਧਰੇ ਹੀ ਰਸਤੇ ਜਿਹੜੇ ਬਣ ਗਏ ਨੇ। ਕੁਝ ਭੈਣ ਭਰਾਵਾਂ ਦਾ ਇਹ ਵਿਚਾਰ ਆ। ਤੇ ਜ਼ਰੂਰ ਦੱਸਣਾ ਇਸ ਇਲਾਕੇ ਦੇ ਜਿਹੜੇ ਵੀ ਭੈਣ ਭਰਾ ਖਡੂਰ ਸਾਹਿਬ ਵਾਲੀ ਸਾਈਡ ਤੇ ਰਹਿੰਦੇ ਨੇ, ਕੀ ਇਹ ਧਾਰਨਾ, ਕੀ ਇਹ ਸ਼ਬਦ ਜਾਂ ਇਹ ਵਿਸ਼ਵਾਸ ਹੀ ਇਹ ਸੜਕ ਦਾ ਇਵੇਂ ਦਾ ਆ? ਕਿਉਂਕਿ ਬਹੁਤ ਸਾਰੀਆਂ ਪੰਜਾਬ 'ਚ ਸੜਕਾਂ ਨੇ ਜਿਹੜੀਆਂ ਹਮੇਸ਼ਾ ਕਿੰਨਾ ਕਿੰਨਾ ਸਿੱਧੀਆਂ ਚੱਲਦੀਆਂ ਨੇ, ਇਵੇਂ ਵਲ ਨਹੀਂ ਪੈਂਦੇ ਉਹਨਾਂ 'ਚ। ਮੇਰੇ ਖਿਆਲ 'ਚ ਪੰਜਾਬ ਦੀ ਇੱਕੋ ਇੱਕ ਇਹ ਸੜਕ ਹੋਏਗੀ ਜਿੱਥੇ ਇੰਨੇ ਜ਼ਿਆਦਾ ਵਲ ਪੈਂਦੇ ਨੇ। ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਇਹਦੇ ਬਾਰੇ ਪਤਾ ਹੋਵੇ ਤੇ ਜ਼ਰੂਰ ਦੱਸੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਅਸੀਂ ਅੱਜ ਇੱਧਰ ਲੰਘ ਰਹੇ ਸੀ ਤੇ ਸੋਚਿਆ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਜਾਣ, ਭੈਣ ਭਰਾਵਾਂ ਤੋਂ ਪੁੱਛਿਆ ਜਾਵੇ ਕਿ ਕੀ ਇਹ ਗੱਲ ਠੀਕ ਹੈ ਕਿ ਜਾਂ ਇਹਦੇ ਪਿੱਛੇ ਕੋਈ ਹੋਰ ਲੌਜਿਕ ਆ ਜਾਂ ਕੋਈ ਹੋਰ ਕੋਈ ਧਾਰਨਾ ਆ। ਇਹ ਖਡੂਰ ਸਾਹਿਬ ਦੀ ਸੜਕ ਦਾ ਆਲੇ ਦੁਆਲੇ ਦਾ ਦ੍ਰਿਸ਼ ਤੇ ਜ਼ਰੂਰ ਸਾਂਝਾ ਕਰਨਾ ਜੀ।